ਹਾਂਜੀ ਬਾਈ, ਕਿਵੇਂ ਹੋ ਸਾਰੇ ਜਣੇ? ਅੱਜ ਆਪਾਂ ਚੱਲਿਆਂਗੇ, ਗੱਡੀ ਭੈਣ ਚੋਦ ਦੀ ਖਰਾਬ ਹੋ ਗਈ ਆਪਣੀ, ਚੰਗੀ ਭਲੀ ਚੱਲਦੀ ਤੀ ਯਾਰ ਸਾਡੇ।
ਬਹਿਨ ਚੋਦ ਕੀ ਨਜ਼ਰ ਲੱਗੀ।
ਹਾਂ, ਪਤਾ ਨਹੀਂ ਕਿਸੇ ਬਹਿਣ ਚੋਦ ਕੀ ਨਜ਼ਰ ਲੱਗ ਗਈ, ਸਾਨੂੰ ਤਾਂ ਕੋਈ ਨਾ ਕੋਈ ਨੁਕਸਾਨ ਹੁੰਦੀ ਰਹਿੰਦਾ। ਹੁਣ ਅਸੀਂ ਚੱਲੇ ਆਂ ਗੱਡੀ ਦੀ ਸੈਲਫ ਲੋਟ ਕਰਾਉਣ। ਸੈਲਫ ਤਾਂ ਖੈਰ ਠੀਕ ਆ, ਸਟਾਰਟ ਨਹੀਂ ਹੁੰਦੀ ਹੈਗੀ। ਉਹ ਦਿਖਾ ਕੇ ਲਿਆਉਣਾ ਮਿਸਤਰੀ ਨੂੰ। ਰੋਜ਼ ਸਾਲਾ ਕੋਈ ਨਾ ਕੋਈ ਹੈ ਬੈਦਾ, ਰੋਜ਼ ਕੋਈ ਨਾ ਕੋਈ ਇਹੋ ਜਿਹਾ ਕੰਮ ਨਿਕਲ ਆਉਂਦਾ ਸਾਲਾ ਜਿਹੜਾ
ਤੂੰ ਕਿੱਧਰ ਲੱਗੇ ਤੜਕੇ ਨੂੰ? ਤੜਕੇ ਕਿੱਧਰ? ਤੜਕੇ ਨੂੰ ਮੋੜ ਲੱਗੇ
ਜਿੱਥੇ ਪੈਸੇ ਲੱਗਣੇ ਹੋਣ। ਨਮੋਲ ਲੈ ਕੇ ਗਿਆ ਸੀਗਾ।
ਕੌਣ ਕੌਣ ਗਈ? ਇਕੱਲੀ ਗਈ?
ਹੋਰ ਧੱਕਾ ਲਾ ਕੇ ਸਟਾਰਟ ਕਰੀ ਸਾਲੀ, ਮਸਾਂ ਸਟਾਰਟ ਕਰੀ।
ਤੜਕੇ ਇੱਕ ਲੱਗੇ।
ਹੋਰ ਧੱਕਾ ਲਾ ਕੇ ਸਟਾਰਟ ਕਰੀ ਆ।
ਚੱਲ ਫਿਰ ਅੱਕ।
ਚੱਲ ਕੱਢ, ਤੂੰ ਚਲਾ।
ਨਹੀਂ ਨਹੀਂ, ਅੱਕ ਮੈਂ ਸਟਾਰਟ ਕਰੂੰਗਾ।
ਸਟਾਰਟ ਤਾਂ ਬੈਕ ਗੇਅਰ ਪਾ ਕੇ ਹੀ ਕਰ ਲਾਂਗੇ, ਧੱਕੇ ਨਾਲ ਸਟਾਰਟ ਕਰ ਲਾਂਗੇ।
ਉਹੀ ਕਰ ਦੇਣ ਚੱਕ ਕੇ।
ਕਾਹਦੇ ਨਾਲ?
ਤਾਰ ਸੀ ਲਾ ਕੇ।
ਤਾਰ ਲਾ ਕੇ ਹੋ ਜੂ ਸਟਾਰਟ?
ਹੋਈ ਹੋਈ।
ਚਲ ਦੇਖਦੇ ਆ ਜੇ ਹੁੰਦੀ ਹੈ ਸਟਾਰਟ। ਚੱਲ ਖਲੀ ਓਏ, ਦੇਖ ਮੜੀ ਤਾਰ ਲਾ ਕੇ, ਬੋਨਟ ਤਾਂ ਖੁੱਲ੍ਹਾ ਹੀ ਆ ਬਾਈ। ਤਾਰ ਜੀ ਲਾ ਕੇ ਦੇਖਦੇ ਆ ਜੇ ਸਟਾਰਟ ਹੋ ਗਈ, ਨਹੀਂ ਫਿਰ ਧੱਕਾ ਲਾ ਕੇ ਸਟਾਰਟ ਕਰਨੀ ਪਊਗੀ। ਤੇ ਖਲੀ ਤਾਰ ਜੀ ਲਾਉਂਦਾ ਗਾ ਸੀ ਮਿਸਤਰੀ ਨੇ, ਕਿਹੜਾ ਕੰਮ ਜਾਂ ਰੁੜਦਾ ਕਰਤਾ ਦੀ ਆਪਣਾ ਧੱਕੇ, ਮਤਲਬ ਤਾਰ ਜੀ ਲਾ ਕੇ ਸਟਾਰਟ ਹੋ ਤਾਂ ਜਾਂਦੀ ਤੀ। ਹੁਣ ਦੇਖੋ ਜੇ ਹੋਊਗੀ। ਲਾ ਤਾਰ। ਪਤਾ ਨਹੀਂ ਯਾਰ ਕੀ ਚੱਕਰ ਪੈ ਰਿਹਾ, ਤੜਕੇ ਵੀ ਨਹੀਂ ਹੋਈ ਹੈਗੀ। ਦੁਬਾਰੇ ਲਾਈ, ਮੈਂ ਮਾੜੀ ਰੇਸ ਰੂਸ ਮਾਰ ਕੇ ਦੇਖ ਲੂੰਗਾ। ਬਸ ਬਸ ਸੈਲਫ ਨਾ ਖਰਾਬ ਹੋ ਜੇ, ਧੱਕਾ ਲਾ ਕੇ ਕਰ ਲੈਨੇ। ਚੱਲ ਫਿਰ ਗਰਮੋ ਗਰਮੀ ਕਰਤੇ ਮਿੱਤਰੋ, ਗੱਡੀ ਦਾ ਰੋੜ ਕੇ ਅਸੀਂ ਨੇ ਲਾ ਲਈ ਬਾਹਰੇ। ਬੁਰਾ ਬੁਰਾ ਹਾਲ ਕਰਤਾ ਭੈਣ ਦਾ ਯਾਰ। ਉਹਨਾਂ ਜ਼ੋਰ ਤਾਂ ਤੁਹਾਡਾ ਹੀ ਲੱਗਿਆ ਜਿੰਨਾ ਮੇਰਾ ਲੱਗ ਗਿਆ ਅੰਦਰ ਬੈਠੇ ਦਾ ਮੋੜ ਦੇ ਦਾ। ਜਦੋਂ ਇਹ ਖੜ ਜਾਂਦੀ ਆ ਨਾ, ਫਿਰ ਸਾਲੀ ਮੋੜ ਨਹੀਂ ਕਰਨੀ ਵੀ ਔਖੀ ਆ, ਜਦੋਂ ਸਟਾਰਟ ਨਹੀਂ ਹੋਈ ਹੁੰਦੀ। ਜਦੋਂ ਸਟਾਰਟ ਹੁੰਦੀ ਆ, ਉਹ ਤਾਂ ਪ੍ਰੈਸ਼ਰ ਕਰਕੇ ਮੁੜੀ ਜਾਂਦੀ ਆ, ਫਿਰ ਮੁੜਦੀ ਵੀ ਨਹੀਂ। ਹੁਣ ਇਹ ਲਿਆ ਕੇ ਆਪਣੇ ਬਰੋਟਿਆਂ ਦੇ ਵਿੱਚ ਲਾ ਲਈ। ਆਹ ਖੜੀ ਆ ਮਿੱਤਰੋ ਵਿਚਾਲੇ ਧਨੋਗਾ ਬਣੀ। ਹੁਣ ਲਿਆਉਣਾ ਮਿਸਤਰੀ ਨੂੰ ਬੁਲਾ ਕੇ, ਉਹਨੂੰ ਦਿਖਾਉਣੇ ਆ ਵੀ ਉਰੀ ਦੇਖ ਮਿਸਤਰੀ ਆ ਕੇ ਸਟਾਰਟ ਨਹੀਂ ਹੋਈ, ਨਹੀਂ ਤਾਂ ਜਾਣਾ ਸੀਗਾ ਉਹਦੇ ਲਵੇ ਲੈ ਕੇ। ਹੁਣ ਸਟਾਰਟ ਨਹੀਂ ਹੋਈ, ਹੁਣ ਮੈਂ ਲਿਆਉਣਾ ਮੋਟਰਸਾਈਕਲ ਤੇ ਬਿਠਾ ਕੇ ਮਿਸਤਰੀ ਨੂੰ। ਤੇ ਸੇ ਵੀ ਹੈਗਾ ਪਤਾ ਨਹੀਂ ਨਾ ਦੁਕਾਨ ਤੇ ਹੈਂ। ਹੋਰ ਜੀ ਸੇਵੀ, ਤੈਨੂੰ ਨਾਲ ਜਾਣਾ ਪਊ ਬਈ।
ਉਹ ਜਵਾਬ ਦੇਗੀ।
ਉਹ ਤਾਂ ਜਵਾਬ ਦੇਗੀ, ਉਹ ਕਹਿੰਦੀ ਵੀ ਮੈਂ ਨਹੀਂ ਜਾਂਦੀ ਹੈਗੀ ਉੱਥੇ ਜਮੀ ਨਹੀਂ ਨਾ। ਉਹਦੀ ਤਾਂ ਤੇਲ ਵਾਲੀ ਵੀ ਨਹੀਂ ਉਹ ਚੱਲਦੀ ਹੈਗੀ, ਜਿਹੜੀ ਉਹ ਮੋਟਰ ਜੀ ਪਾਣੀ ਜਾਂ ਭੇਜਦੀ ਹੁੰਦੀ ਆ।
ਬੈਟਰੀ ਤਾਂ ਫੁੱਲ ਕਾਮਯਾਬ ਆ, ਬੈਟਰੀ ਤਾਂ ਫੁੱਲ ਕਾਮਯਾਬ ਆ, ਤੇਲ ਨਹੀਂ ਯਾਰ।
ਸੇਵੀ ਦੀ ਸਾਡੇ ਯਾਰ ਲਵੇ ਇਹਦੇ ਨਾਲ ਪਿਆਰ ਵਾਲਾ ਪੈ ਗਿਆ ਸਾਡਾ, ਤਾਈਓ ਨਿੱਤ ਅਸੀਂ ਸੇਵੀ ਨਾਲ ਰਹੇ, ਅਸੀਂ ਸੇਵੀ ਲਈ ਵੀ ਰਹਿੰਦੇ ਹਾਂ ਦੁਕਾਨ ਤੇ।
ਮੈਂ ਛੱਡ
2 ਦਿਨ ਹੋ ਗਏ ਲਗਾਤਾਰ।
ਚੱਲ ਚੱਲੀ ਅੱਕ ਚ ਬੋਲੀ।
ਚੱਲੇਗਾ ਤੈਨੂੰ ਡਾਕਟਰ ਸਾਹਿਬ ਇਸੇ ਸਕੂਟਰੀ ਤੇ ਆ ਰਹੇ ਨੇਗੇ, ਜਾ ਕੇ ਦਿਖਾਉਣੇ ਆਗੇ ਵੀ ਕੀ ਗੱਲਬਾਤ ਹੈਗੀ। ਹੁਣ ਚਾਹੇ ਬੋਤਲ ਲਾਵੇ, ਚਾਹੇ ਟੀਕਾ ਲਾਵੇ, ਕੁਛ ਲਾਵੇ, ਹੁਣ ਤਾਂ ਡਾਕਟਰ ਹੀ ਲੋਡ ਕਰੂਗਾ। ਦੇਖ ਇਹਨੂੰ ਸਾਲੀ ਨੂੰ ਕੀ ਹੋਇਆਗਾ। ਆ ਮੋਟਰ ਜੀ ਵੀ ਨਹੀਂ ਸੀ ਵੀ ਚੱਲਦੀ ਹੈਗੀ ਇਹਦੀ, ਜਿਹੜੀ ਇਹਨੂੰ ਤੇਲ ਦਿੰਦੀ ਹੁੰਦੀ ਆ ਨਾ।
ਕੁਝ ਵੀ ਨਹੀਂ ਕਰਿਆ ਇਹਨੂੰ।
ਬੈਟਰੀ ਤਾਂ ਨਵੀਂ ਹੈ ਤੇ ਬੈਟਰੀ ਤਾਂ ਨਵੀਂ ਧਰਾ ਦੀ ਦੀ। ਹੁਣ ਚਾਹੇ ਇਹਦੇ ਤਾਂ ਲਾ ਟੀਕਾ, ਚਾਹੇ ਲਾ ਬੋਤਲ, ਇਹਨੂੰ ਲੋਟ ਕਰ। ਹੋਰ ਡਾਕਟਰ ਹੈ, ਡਾਕਟਰ ਆ, ਗੱਡੀਆਂ ਦਾ ਡਾਕਟਰ। ਕਿਵੇਂ ਸੀ ਵੀ?
ਇਹ ਤਾਂ ਨਹੀਂ ਚੈੱਕ ਕਰ ਗਈ ਆ।
ਗੇਅਰ ਚ ਦੇਖੋ, ਨਿਊਟਰਲ ਕਰ ਮਾੜੀ।
ਓਏ ਹੈਗੀ ਆ ਗੇਅਰ ਚ, ਨਿਊਟਰਲ ਕਰੀ ਖਲੀ
ਇਹ ਤਾਂ ਮਤਲਬ ਵੀ ਹੋ ਗਿਆ।
ਹੈ, ਹੈਗੀ ਤੀ ਓਏ ਵਿੱਚ ਤਾਜੀ ਤਾਜੀ ਉਹ ਹੋਈ ਆ। ਸੈਲਫ ਮਾਰਾ ਖਲੀ ਨੂੰ ਵੈਸਲੀਨ ਤੇ ਆ ਗਈ, ਕਹਿੰਦੇ ਸੜਕ ਤੋਂ ਚੱਕ ਕੇ ਲਿਆ ਚੋਬਰ, ਤਾਜੀ ਉਹ ਪਾਲੀ ਜੇਬ ਦੇ ਵਿੱਚ। ਆਹਾ ਓਏ ਡਾਕਟਰ ਦਾ ਡਾਕਟਰ ਹੀ ਹੁੰਦਾ, ਕਹਿੰਦੇ ਆਉਣ ਸਾਰੀ ਸਟਾਰਟ ਕਰਤੀ ਜਮਾ। ਕਿਉਂ ਸੇ ਵੀ ਕੀ ਹੋ ਰਿਹਾ ਸੀਗਾ? ਆਹ ਹੁੰਦਾ ਬਾਈ ਮਿਸਤਰੀ, ਆਉਣ ਸਾਰ ਹੱਥ ਲਾਉਣ ਸਾਰ ਠੀਕ ਕਰਤੀ ਗੱਡੀ। ਅਸੀਂ ਇੰਨੀ ਧੂ ਘੜੀਸ ਕੀਤੀ ਇਹਦੇ ਨਾਲ, ਸਾਲੀ ਕਦੇ ਸਟਾਰਟ ਨਹੀਂ ਹੋਈ।
ਉਹ ਤਾਂ ਨਹੀਂ ਪੈਸਾ ਹੋਰ
ਉਹ ਉੱਥੇ ਹੀ ਸੈਲਫ ਦੀ ਟਕਰਾਈ ਹੈ।
ਉਹ ਹਾਂ, ਉਹ ਕਰਕੇ ਲਾ ਕੇ ਚਲਾ ਲਾ।
ਹਾਂ ਮਾਰ ਮਾਰ।
ਬੰਦ ਕਰਾਂ
ਹਾਂ,
ਯਾਰ, ਕਮਾਲ ਦੀ ਗੱਲ ਆ ਓਏ, ਆਪਾਂ ਇੰਨੀ ਧੂ ਘੜੀਸ ਕੀਤੀ।
ਮਰੀ ਚੱਲ ਓਏ।
ਇਹ ਖੜ ਜਾ। ਹਾਂ ਓਏ, ਇਹ ਗੱਲ ਹੀ ਬਣ ਗਈ।
ਹੁਣ ਤਾਂ ਹੀ ਨਾ
ਆ ਦੇਖ ਯਾਰ,
ਸੇ ਵੀ ਇਹ ਕਾਰਨ ਕੀ ਹੈ ਯਾਰ? ਪਹਿਲਾਂ ਵੀ ਇਹਨੇ ਕਰਿਆ ਇੱਕ ਦੋ ਵਾਰੀ, ਇਹਨੂੰ ਪੁੱਛਾ ਕੇਰਾ ਸੀ ਹਰਿਆਣੇ 'ਚ ਗਈ ਤੀ, ਉਦੋਂ ਵੀ ਇਹਨੇ ਸਾਲੀ ਨੇ ਇਹੀ ਕਰਿਆ।
ਯਾਦ ਕਰ ਲਾ ਦੀ ਤੇਰਾ।
ਬੰਦ ਕਰੀ ਮੜੀ, ਬੰਦ ਕਰੀ, ਬੰਦ ਕਰੀ, ਬੰਦ ਕਰੀ ਮੜੀ।
ਚੱਲ ਹੁਣ ਤੇਰੇ ਹੱਥ ਲੱਗ ਗਏ, ਹੁਣ ਹੋ ਗਈ ਸੈੱਟ।
ਇੱਕ ਮਿੰਟ, ਨਹੀਂ ਮਰੇ ਉਹਦੇ ਨਾਲ ਬੱਲੇ ਜੀ ਦੂਜੀ ਉੱਟ ਕਰਕੇ ਦੇਖੀ ਉਹਦੇ ਨਾਲ ਨਹੀਂ ਡਾਕਟਰ ਨਹੀਂ
ਡਾਇਰੈਕਟ ਉਹਦੇ ਬੱਚੇ।
ਕਮਾਈ ਕਮਾਈ ਕਮਾ ਦੇ।
ਉਹ ਤਾਂ ਫਿਰ ਚਾਬੀ ਨਹੀਂ ਲਾਈ ਬਈ।
ਚਾਬੀ ਲਈ ਤੇ ਪਹਿਲਾਂ ਚਾਬੀ ਨਹੀਂ ਲਾਈ ਫਿਰ ਭੈਣ ਦਾ ਯਾਰ। ਮੈਂ ਤੂੰ ਹੀ ਸੈਲਫ ਮਰਵਾਈ ਗਿਆ।
ਚਾਬੀ ਲਾਵਾਂਗੇ ਤਾਂ ਹੀ ਆ, ਪੰਪ ਚੱਲੂਗਾ ਫੇਰ ਹੀ ਆ।
ਅੱਛਾ,
ਓਹੋ,
ਝੁੱਡਲ ਆਦਮੀ।
ਮਾਈ ਮਿਸਟੇਕ, ਮਾਈ ਮਿਸਟੇਕ ਗਾਇਸ, ਮੇਰੀ ਗਲਤੀ ਦੀ ਗਾਇਸ, ਮੈਂ ਚਾਬੀ ਲਾਉਣੀ ਭੁੱਲ ਗਿਆ। ਮੈਂ ਇਹਨਾਂ ਤੋਂ ਧੱਕਾ ਲਵਾ ਲਵਾ ਮਾਰਤਾ ਇਹਨਾਂ ਨੂੰ। ਆਏ ਓਏ, ਮੈਂ ਸੇ ਵੀ ਖਲੀ ਨੂੰ ਤੇ ਮੇਰੇ ਡੈਡੀ ਨੂੰ ਮੈਂ ਧੱਕਾ ਲਵਾ ਲਵਾ ਮਾਰਤਾ।
ਉਹਦਾ ਵੀ ਨਹੀਂ ਸੀ।
ਨਾ ਉਦੋਂ ਵੀ ਲਈ ਜੋ ਲਵੇ ਹੁੰਦਾ ਬਾਲੀਆਂ ਗਾਲਾਂ ਕੱਢਦਾ ਨਾ ਗਾਂ ਨੂੰ ਭੇਜਦਾ ਯਾਰ, ਉਹਦਾ ਬਾਲੀਆਂ ਗਾਲਾਂ ਕੱਢੂਗਾ।
ਮੈਂ ਦੱਸਦਾ ਉਹਨੂੰ ਜਾ ਕੇ, ਕੁਝ ਨਹੀਂ ਕਹਿੰਦਾ।
ਨਹੀਂ ਉਹ ਉਹਦਾ ਬਾਲੀਆਂ ਗਾਲਾਂ ਕੱਢੂ, ਇਹ ਭੈਣ ਦੇ ਯਾਰ ਨੂੰ ਸੁੱਤਾ ਪਿਆ ਰਹਿੰਦਾ ਸਾਰਾ ਦਿਨ।
ਨਾ ਤੂੰ ਨਾ ਦੱਸ, ਮੈਂ ਦੱਸ ਕੇ ਆਉਣਾ।
ਨਾ ਨਾ ਸੇ ਵੀ ਉਹਦਾ ਭੈਣ ਦਾ ਉਹਦੀ ਕਹਿ ਦੂਗਾ ਭੈਣ ਦਾ ਯਾਰ, ਭੈਣ ਦਾ ਮਕਲਾਵਾ ਮਸ਼ੀਨ ਚਲਾਵੇਂਗਾ ਤੂੰ, ਐ ਨਹੀਂ ਪਤਾ ਐ ਕਹਦੇ
ਜ਼ੋਰ ਦੇਖਣਾ ਸੀਗਾ। ਮੈਂ ਕਹਿੰਦਾ ਇਹਦਾ ਜ਼ੋਰ ਦੇਖਣਾ ਸੀਗਾ।
ਕਹਿੰਦਾ ਯਾਰ ਕਿੱਥੋਂ ਆਊਗਾ, ਜੇ ਸੁੱਚ ਲਾਊਗਾ ਤਾਂ ਹੀ ਤੇਲ ਆਊਗਾ।
ਜੇ ਸੁੱਚ ਲਾਏਗਾ ਤਾਂ ਹੀ। ਜੱਗੋ ਤੇਰੀ ਵੀ ਹੋ ਗਈ।
ਕਾਹਨੂੰ ਇਹ ਹੱਥ ਤੇਰੇ ਭਾਲਦੀ ਤੀਗੀ, ਬਸ ਉਹ ਹੁਣ ਹੱਥ ਲੱਗ ਗਏ, ਹੁਣ ਇਹ ਹੋ ਗਈ ਸੈੱਟ ਬਸ, ਹੁਣ ਤਾਂ ਹੋਊ ਸੇ ਵੀ।
ਦੇਖ ਮਾਰ ਤੁਸੀਂ।
ਇਹ ਹੱਥ ਭਾਲਦੀ ਤੇਰੇ ਹੁਣ ਲੱਗ ਗਏ ਤੇ ਹੁਣ ਤਾਂ ਹੋਊਗੀ। ਨਾ ਨਾ
ਹੋਊਗੀ। ਚੱਲ
ਹੋ ਗਈ। ਕੀ ਹੋ ਗਿਆ ਸੀ ਹੁਣ?
ਉਹ ਤਾਂ ਕੁਝ ਨਹੀਂ, ਸੁੱਚ ਚ ਵੀ ਨੁਕਸ ਹੈਗਾ ਸੀ ਵੀ।
ਹੈਗਾ ਸੀ ਵੀ ਸੁੱਚ ਚ ਵੀ ਨੁਕਸ ਇਹਦੇ ਮਾੜਾ ਮੋਟਾ ਹੈ।
ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਆ ਦੇ ਹਾਂ ਐਂ ਜੀ ਕਰਦੀ ਤੀ ਇਹ ਪਹਿਲਾਂ ਵੀ ਸੇ ਵੀ। ਇਹ ਚ ਯਾਰ ਚੂਹਾ ਦੀ ਬਹੁਤ ਵੱਡਾ, ਉਹਨੇ ਸਾਲ ਨੇ ਟੁੱਕਤੀਆਂ ਤਾਰਾਂ ਤੂਰਾਂ ਆਈਆਂ ਯਾਰ। ਆ ਦੇ ਨੁਕਸ ਤਾਂ ਵੈਦ ਕੋਈ ਨਾ ਕੋਈ ਹੈਗਾ ਹਨਾ। ਚੱਲ ਡਾਕਟਰ ਦੇਖੂਗਾ ਆਪੀ।
ਡਾਕਟਰ ਕਿਚਲੂ ਹੋਰੀ ਬਹਿ ਗਏ ਅੰਦਰ।
ਹਾਂ,
ਓਏ ਉਹ ਵੱਡੀ ਕਾਮਯਾਬ ਰਹਿੰਦੀ ਆ, ਉਹ ਹਰਵਿੰਦਰ ਵਾਲੇ ਟਰੈਕਟਰ ਤੇ ਵੀ ਲੱਗੀ ਹੋਈ ਆ
ਅੱਛਾ,
ਉਹ ਮੈਂ ਲਾਈ ਤੀ।
ਉਹ। ਹਾਂ ਸੇ ਵੀ ਤੈਂ ਲਾਈ ਹੋਣੀ ਉਹ, ਉਹਦੇ ਟਰੈਕਟਰ ਤੇ ਲੱਗੀ ਹੋਈ ਆ, ਉਹ ਕਾਮਯਾਬ ਆ।
ਹਾਂ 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 ਹਾਂ,
ਇਹ ਤਾਂ ਤੇਰੇ ਵਾਲੀ ਗੱਲ ਆ, ਤਾਂ ਖੇਡਾਂ ਨੇ ਸਾਲੀਆਂ।
ਇਹ ਗਰਮ ਹੋ ਜਾਂਦੇ। ਇਹ ਤਾਂ ਊਂ ਜਿਵੇਂ ਆਪਣੀਆਂ ਬੈਰਿੰਗ ਦੀ ਸੁੱਚ ਹੋ ਗਈ, ਉਹ ਉਹਦੇ ਕਾਮਯਾਬ ਆ ਗਈ।
ਹਾਂ
ਜਿਹੜੀ ਆਹ ਮੇਨ ਤਾਰ ਦੀ, ਇਹਦੀ ਨਹੀਂ ਕਾਮਯਾਬ ਹੈਗੀ, ਇਹ ਹੋ ਜਾਂਦੀ ਹੈ ਗਰਮ।
ਠੀਕ ਆ ਠੀਕ ਆ
ਕਰੋ ਨੋਟ ਬਈ।
ਬਈ। ਆਹ ਸੁੱਚ ਸਭ ਤੋਂ ਫੁੱਦੂ ਐ, ਇਹ ਨਾ ਲਾਇਓ, ਇਹਨੇ ਮਾਂ ਚੋਤੀ ਸਾਰੇ ਕਾਰੋਬਾਰ ਦੀ। ਜੇ ਸੁੱਚ ਲਵਾਉਣੀ ਕਿਸੇ ਨੇ ਵੱਡੀ ਲਵਾਇਓ, ਆਹ ਨਾ ਲਵਾਇਓ, ਇਹਦਾ ਸਾਲੀ ਬੇਕਾਰ ਸੌਦਾ ਹੈਗਾ। ਇਸ ਚ ਨੁਕਸ ਆ, ਵੈਸੇ ਗੱਡੀ 'ਚ ਕੋਈ ਨੁਕਸ ਨਹੀਂ ਐ, ਐਵੇਂ ਭੈਣ ਦੇ ਯਾਰ ਦੀ ਮੈਂ ਤਾਂ ਕਬਾੜੀ ਨੂੰ ਕਟਾਉਣ ਜਾਂਦਾ ਸੀ। ਹੋਰ ਕਬਾੜੀ ਨੂੰ ਕਟਾਉਣ ਦਾ ਪੂਰਾ ਪੂਰਾ ਪ੍ਰੋਗਰਾਮ ਬਣ ਗਿਆ ਸੀਗਾ। ਅਸੀਂ ਜਾ ਕੇ ਪੁੱਛ ਵੀ ਆਏ ਸੀ ਮੈਂ ਤੇ ਖਲੀ ਉੱਥੇ।
ਅੱਛਾ, ਕਬਾੜੀਏ ਨੂੰ, ਕਬਾੜੀਏ ਨੂੰ।
ਹਾਂ ਮੈਂ ਇਹਨੂੰ ਆਖਿਆ ਮੈਂ ਇਹਨਾਂ ਨੂੰ ਕਟਾ ਜਾਂਗੇ, ਪਰ ਭੈਣ ਦੇ ਨਾਲ ਹੋਰ ਲੈ ਲਾਂਗੇ।
ਇਹ ਤਾਂ ਸਟਾਰਟ ਨਹੀਂ ਹੋਈ ਹੈਗੀ ਇਹ।
ਹੋਰ ਉਹ ਯਾਰ ਊਂ ਵੀ
ਉਹ ਪਤਾ ਕੀ ਗੱਲ ਹੋ ਗਈ?
ਹੂੰ
ਨਹੀਂ ਤਾਂ ਕਾਹਨੂੰ ਬੰਦੇ ਨਾਲ ਖੇਡਦਾ ਹੁੰਦਾ।
ਹੂੰ
ਅਸੀਂ ਸੌਰੀ ਗਏ ਤੇ ਸਾਲੇ ਨੇ ਲੈਬ ਕੀਤੀ ਹੈਗੀ
ਹੂੰ
ਹਾਂ
ਤੇ ਉੱਥੇ ਭੈਣ ਦੇ ਯਾਰ ਦੀ ਨੇ ਬੇਇੱਜ਼ਤੀ ਕਰਾਤੀ।
ਉੱਥੇ ਭੈਣ ਚੋਦ ਦੀ ਸਟਾਰਟ ਨਹੀਂ ਹੋਈ ਸੀ ਵੀ ਉੱਥੇ, ਤਾਂ ਫਿਰ ਉਦਣ ਹਰਖ ਚੜ ਗਏ ਤੇ ਭੈਣ ਚੋ।
ਨਾ।
ਯਾਰ।
ਮੈਂ ਭੈਣ ਦੇ ਯਾਰ ਉਹ ਪ੍ਰਾਹੁਣਾ ਧੱਕਾ ਲਾਉਂਦਾ ਉਰੇ ਸੋਹਣਾ ਲੱਗਦਾ। ਹੋਰ ਐ ਗੱਲ ਦੀ।
ਚੰਗਾ ਸੀ ਵੀ ਫੇਰ ਠੀਕ ਆ, ਓਕੇ। ਯਾਰ ਬਾਈ ਬਾਹਲਾ ਘੈਂਟ ਬੰਦਾ ਸੇ ਵੀ ਆਪਣਾ ਯਾਰ, ਮਾੜੇ ਮੋਟੇ ਕੰਮ ਦੇ ਤਾਂ ਯਾਰ ਆਪਾਂ ਤੋਂ ਰੁਪਈਏ ਵੀ ਨਹੀਂ ਵਿਚਾਰਾ ਲੈਂਦਾ ਹੈਗਾ, ਜਮਾ ਗੱਡੀ ਨੂੰ ਓਕੇ ਕਰ ਗਿਆ। ਹਾਂ
ਤੇ ਰੌਂਡ ਨਹੀਂ ਲੈ ਰਹੀ, ਤੈਨੂੰ ਉਦੋਂ ਨਹੀਂ ਪਤਾ ਲੱਗਿਆ ਹੈਗਾ।
ਪਤਾ ਨਹੀਂ ਲੱਗਿਆ, ਚੱਲ ਯਾਰ ਕੋਈ ਨਹੀਂ, ਫਿਰ ਹੁਣ ਗਲਤੀ ਹੋ ਗਈ, ਹੁਣ ਤਾਂ ਮੇਰੀ ਜਾਨ ਲੈਣੀ ਐ।
ਓਏ ਇਹ ਗੱਲ ਨਹੀਂ ਹੈਗੀ ਵੀ ਇਹ ਗਲਤੀ ਬਾਹਲੀ ਵੱਡੀ ਹੈ।
ਚੱਲ ਕੋਈ ਨਹੀਂ ਯਾਰ, I am sorry. ਤੇ ਬਾਈ ਸੇਵੀ ਦਾ ਬਹੁਤ ਬਹੁਤ ਧੰਨਵਾਦ ਬਾਈ ਦਾ ਯਾਰ, ਹਨਾ, ਬੰਦਾ ਆਪਣੇ ਪਹਿਲੇ ਬੋਲ ਤੇ ਆ ਜਾਂਦਾ। ਤੇ ਚੱਲ ਗੱਡੀ ਦਾ ਬਾਈ ਆਪਣੀ ਹੋ ਗਈ ਓਕੇ, ਤੇ ਸੈੱਟ ਕਰ ਗਿਆ ਸੇਵੀ, ਧੰਨਵਾਦ ਸੇਵੀ ਦਾ। ਚੰਗਾ ਬਾਈ, ਮਿਲਦੇ ਆ ਸਾਰਿਆਂ ਨੂੰ ਕੱਲ੍ਹ ਨੂੰ, ਸਤਿ ਸ੍ਰੀ ਅਕਾਲ।